ਸਤਿ ਸ਼੍ਰੀ ਅਕਾਲ ਜੀ। ਅੱਜ ਸਾਲ ਦਾ ਆਖਰੀ ਦਿਨ ਹੈ ਜਦੋਂ ਤੁਹਾਡੇ ਸਾਹਮਣੇ ਆਉਣਾ ਹੈ ਵੀਡੀਓ ਨੇ। ਮੈਂ ਸਾਰਾ ਦਿਨ ਬਾਹਰ ਸੀ, ਰਾਤ ਨੂੰ ਲੇਟ ਆਇਆ ਤਾਂ ਮੈਂ ਕਿਹਾ ਆ ਕੇ ਵੇਖ ਲਈਏ ਕੀ ਕੀਤਾ ਇਹਨਾਂ ਨੇ ਅਸੈਂਬਲੀ 'ਚ। ਚੰਦ ਹੀ ਚਾੜ੍ਹੇ ਨੇ ਬਸ। ਇੱਕ ਉਹਦੀ ਗੱਲ ਕਰਾਂਗੇ, ਇੱਕ ਜੋ ਗੁਰਜੀਤ ਸਿੰਘ ਖਾਲਸਾ ਜੀ ਬੈਠੇ ਨੇ ਬੇਅਦਬੀ ਲਈ ਉਹਨਾਂ ਦੀ, ਇੱਕ ਸੀਚੇਵਾਲ ਜੀ ਨੇ ਇੱਕ ਚੰਦ ਚਾੜ੍ਹਿਆ, ਉਹਦੀ ਗੱਲ ਕਰ ਲੈਂਦੇ ਹਾਂ। ਪਹਿਲਾਂ ਗੱਲ ਕਰਦੇ ਹਾਂ ਜੋ ਇਹ ਸਪੈਸ਼ਲ ਸੈਸ਼ਨ ਕਹਿ ਕੇ ਇੱਕ ਵਕਤ ਬਰਬਾਦ ਕਰਨ ਵਾਲੀਆਂ ਗੱਲਾਂ ਕਰਦੇ ਨੇ। ਨੋ ਡਾਊਟ, ਮਨਰੇਗਾ ਵਾਲਾ ਫੈਸਲਾ ਬਹੁਤ ਗਲਤ ਫੈਸਲਾ ਹੈ ਔਰ ਇਹ ਮੋਦੀ ਸਰਕਾਰ ਕਦੋਂ ਦੀ ਲੈਣਾ ਚਾਹੁੰਦੀ ਸੀ। ਫਿਰ ਉਹਨਾਂ ਨੇ ਇੱਕ ਨਵਾਂ ਤਰੀਕਾ ਕੱਢਿਆ ਕਿ 40%, ਵੈਸੇ ਕੁਝ ਹਿੱਲੀ ਏਰੀਆਜ਼ ਲਈ ਉਹਨਾਂ ਦੀ ਅੱਡ ਪਾਲਿਸੀਜ਼ ਨੇ ਕਿ ਉੱਥੇ 10% ਸਿਰਫ ਸਟੇਟ ਨੂੰ ਦੇਣਾ ਪਊਗਾ, ਪਰ ਮੋਸਟਲੀ ਜਿਹੜੀਆਂ ਵੱਡੀਆਂ ਸਟੇਟ ਨੇ, ਜਿਹਦੇ ਚ ਆਪਾਂ ਵੀ ਆਉਂਦੇ ਆ, ਕਿ 40% ਉੱਥੋਂ ਦੀ ਸਟੇਟ ਗਵਰਨਮੈਂਟ ਪਾਊਗੀ। It mean that ਕਿ ਪੰਜਾਬ 'ਚ ਤਾਂ ਬੰਦ ਹੈ, ਕਿਉਂਕਿ ਪੰਜਾਬ ਗਵਰਨਮੈਂਟ ਕੋਲ ਤਾਂ ਤਨਖਾਹਾਂ ਦੇਣ ਨੂੰ ਪੈਸੇ ਹੈ ਨਹੀਂਗੇ, ਤੇ ਕੀ ਕਰਨਗੇ? ਇਹ ਬਹੁਤ ਗਲਤ ਫੈਸਲਾ ਹੈ। ਇਹ ਤੁਸੀਂ ਕਹਿ ਲਓ ਇੱਕ ਅਜਿਹੀ ਨੀਤੀ ਸੀ ਜਿਹਦੇ ਨਾਲ ਕਮ ਸੇ ਕਮ, ਜਦ ਕਿ 100 ਦਿਨ ਦੀ ਦਿਹਾੜੀ ਕਦੇ ਨਹੀਂ ਮਿਲੀ, ਸਿਰਫ 35-36 ਦਿਨ ਹੀ ਹੁੰਦੇ ਸੀ, ਕੱਖ ਨਹੀਂ ਹੋਇਆ ਸੀ। ਔਰ ਆਹ ਜਿਹੜੀਆਂ ਸਰਕਾਰਾਂ ਹੁਣ ਵਾਲੀ ਵੀ ਦਾਅਵਾ ਕਰਦੇ ਨੇ ਨਾ, ਇਹਨਾਂ ਤੋਂ ਇੰਨਾ ਨਹੀਂ ਸਰਿਆ ਸੀ ਕਿ ਉੱਥੇ ਪ੍ਰੋਪਰਲੀ ਰੈਗੂਲੇਟ ਕਰਾਉਂਦੇ ਚੀਜ਼ਾਂ ਦੇ ਸਰਪੰਚ ਜਾਂ ਬਾਕੀ ਲੋਕ ਧੱਕਾ ਨਾ ਕਰਦੇ ਉੱਥੋਂ ਦੇ ਐਮਐਲਏ। ਇਹੋ ਜਿਹਾ ਕੁਝ ਨਹੀਂ ਹੋਇਆ, ਉਹ ਹੋ ਰਿਹਾ ਸੀ, ਪਰ ਜੋ ਵੀ ਥੋੜਾ ਬਹੁਤ ਮਿਲ ਰਿਹਾ ਸੀ ਉਹ ਵੀ ਆ ਸੈਂਟਰ ਵਾਲਿਆਂ ਨੇ ਕੰਮ ਖਤਮ ਕਰਤਾ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਇਹ ਸਪੈਸ਼ਲ ਸੈਸ਼ਨ ਵਾਲਾ ਡਰਾਮਾ ਕਦੋਂ ਬੰਦ ਹੋਊਗਾ? ਕੀ ਸਪੈਸ਼ਲ ਸੈਸ਼ਨ 'ਚ ਕੀਤਾ ਵੀ ਤੁਸੀਂ? ਕੀ ਪਾਣੀ ਵੇਲੇ ਕੀਤਾ ਸੀ ਉਦੋਂ? ਕਿਉਂ ਨਹੀਂ ਮੰਗੀ ਸੀ ਇਨਕੁਆਇਰੀ ਡੈਮਾਂ ਦੀ? ਹੁਣ ਫੇਰ ਚੰਦ ਚਾੜ੍ਹਤਾ। ਕੀ ਮਤਲਬ ਹੈ ਇਹਦਾ? ਤੁਸੀਂ ਨਿੱਤ ਮੁੱਖ ਮੰਤਰੀ ਸਾਹਿਬ ਗੱਲ ਕਰਦੇ ਹੋ ਉਹਨਾਂ ਨਾਲ, ਸੈਂਟਰ ਵਾਲਿਆਂ ਨਾਲ। ਤੁਸੀਂ ਮਿਲ ਕੇ ਇਲੈਕਸ਼ਨ ਜਿੱਤੀ ਹੈ ਉੱਥੋਂ ਦੀ ਲੁਧਿਆਣੇ ਵਾਲੀ ਉਦੋਂ, ਆ ਜਿਹੜੇ ਮੰਤਰੀ ਬਣਾਏ ਨੇ, ਲੈਂਡ ਪੂਲਿੰਗ ਪਾਲਿਸੀ ਤੁਸੀਂ ਦੋਨੇ ਸਹਿਮਤ ਸੀਗੇ। ਇਹ ਰਲ ਮਿਲ ਕੇ ਚੀਜ਼ਾਂ ਹੋਈਆਂ, ਮੈਂ 20 ਗਿਣਾ ਸਕਦਾ ਹੋਰ। ਤੇ ਜੇ ਵਾਕਈ ਕੁਝ ਕਰਨਾ ਤਾਂ ਲਾਓ ਧਰਨਾ ਜਾ ਕੇ, ਕਰੋ ਲਾਮਬੰਦੀ ਸਟੇਟਾਂ ਦੀ। ਕਿਸੇ ਸਟੇਟ ਦੇ ਮੁੱਖ ਮੰਤਰੀ ਨਾਲ ਗੱਲ ਕੀਤੀ ਹੈ ਤੁਸੀਂ? ਕੋਈ ਅਜਿਹਾ ਐਕਸ਼ਨ ਲੈਣ ਦੀ ਪਲਾਨ ਬਣਾਇਆ ਹੈ ਜਿਹਦੇ ਨਾਲ ਵਾਕਈ ਉਹਨਾਂ ਦੇ ਉੱਤੇ ਕੋਈ ਦਬਾਅ ਪਵੇ? ਨਥਿੰਗ। ਔਰ ਗੱਲਾਂ ਕੀ ਕਰ ਰਹੇ ਹੋ? ਭੁੱਚੋ ਮੰਡੀ ਕੀ ਹੋਊਗਾ ਇਹ ਸੈਂਟਰ ਦੱਸੂਗਾ। ਤੇ ਜਨਾਬ, ਐਜੂਕੇਸ਼ਨ ਪਾਲਿਸੀ ਤੁਸੀਂ ਲਾਗੂ ਕੀਤੀ ਹੈ ਕਿ ਭੁੱਚੋ ਮੰਡੀ ਪੜ੍ਹਾਇਆ ਕੀ ਜਾਊਗਾ ਇਹ ਸੈਂਟਰ ਡਿਸਾਈਡ ਕਰੂਗਾ? ਤੇ ਜੇ ਨਹੀਂ ਤਾਂ ਤੁਸੀਂ ਐਜੂਕੇਸ਼ਨ ਪਾਲਿਸੀ ਪੰਜਾਬ 'ਚ ਲਾਗੂ ਕਿਵੇਂ ਕਰਤੀ? ਦੱਸੂਗੇ ਇਹਦੇ ਬਾਰੇ? ਰਲੇ ਮਿਲੇ ਹੋ ਤੁਸੀਂ। ਔਰ ਰਹੀ ਕਾਂਗਰਸ ਵਾਲਿਆਂ ਦੀ ਗੱਲ, ਨੋ ਡਾਊਟ ਇਹ ਸਰਦਾਰ ਮਨਮੋਹਨ ਸਿੰਘ ਦੀ ਜਦੋਂ ਪ੍ਰਧਾਨ ਮੰਤਰੀ ਸੀ ਉਦੋਂ ਆਈ ਸੀ, ਬਟ ਮੈਨੂੰ ਦੱਸੋਗੇ ਰਾਣਾ ਗੁਰਜੀਤ ਜੀ ਦੀ ਪਾਰਟਨਰਸ਼ਿਪ ਕਿਹਦੇ ਨਾਲ ਹੈ? ਰੁਚਰਾ ਫਰਮ ਵਾਲਿਆਂ ਨਾਲ, ਜਿਹੜੇ ਬੀਜੇਪੀ ਦੀ ਹੈ, ਹਿਮਾਚਲ ਵਾਲੀ, ਜਿਨ੍ਹਾਂ ਨੇ ਰਲ ਕੇ ਪੇਪਰ ਮਿਲ ਲਾਉਣੀ ਸੀ। ਕੌਣ ਹੈ ਪਾਰਟਨਰ? ਉਹ ਚ ਨਹੀਂ ਗੇ? ਕਿਹਨੇ ਉਹਦੀ ਰਜਿਸਟਰੀ ਕਰਵਾਈ ਸੀ? ਚੰਨੀ ਜੀ ਨੇ।
ਤੇ ਸੰਰਕਸ਼ਣ ਕਿਹਦੇ ਚ ਹੋ ਰਿਹਾ ਸੀ? ਝਾੜੂ ਦੇ। ਤੇ ਦੋਨੇ ਜਣੇ ਰਲ ਕੇ ਕਿਹਨੂੰ ਮਾੜਾ ਕਹਿ ਰਹੇ? ਬੀਜੇਪੀ ਨੂੰ, ਜਦ ਕਿ ਇੱਥੇ ਰਲੇ ਮਿਲੇ ਨੇ ਦੋਨੇ, ਤਿੰਨੇ, ਬਲਕਿ ਚਾਰੇ। ਨਿਸ਼ਾਨਦੇਹੀ ਚੰਦੂਮਾਜਰਾ ਸਾਹਿਬ ਨੇ ਕਰਾਈ ਸੀ ਉਸ ਜ਼ਮੀਨ ਦੀ। ਇਹ ਕੀ ਹੋ ਰਿਹਾ ਹੈ? ਡਰਾਮਾ ਕਰ ਰਹੇ ਹੋ, ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ, ਅੰਦਰੋਂ ਮਿਲੇ ਗਿਲੇ ਹੋ ਤੁਸੀਂ ਸਾਰੇ ਦੇ ਸਾਰੇ, ਔਰ ਵੇਸਟੇਜ ਆਫ ਟਾਈਮ ਕਰਦੇ ਹੋ ਇੱਥੇ ਖੜ ਕੇ। ਔਰ ਇੱਕ ਹੋਰ ਗੱਲ, ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਫਿਰ ਨਹੀਂ ਬੋਲਣ ਦਿੱਤਾ ਗਿਆ। ਇਹ ਟੋਟਲ ਅਨਡੈਮੋਕ੍ਰੈਟਿਕ ਹੈ, ਟੋਟਲ ਅਨਡੈਮੋਕ੍ਰੈਟਿਕ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਜੇ ਤੁਹਾਨੂੰ ਉਹਨਾਂ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਉਹਦਾ ਜਵਾਬ ਦਿਓ ਲੌਜੀਕਲੀ। ਔਰ ਕਾਂਗਰਸ ਨੂੰ ਵੀ, ਚਲੋ thank God ਅੱਜ ਕੁਝ ਬਾਈਕਾਟ ਕਰਨ ਦੀ ਗੱਲ ਕੀਤੀ ਸੀ, ਮੈਨੂੰ ਲੱਗਦਾ ਉਸ ਤੋਂ ਬਾਅਦ ਫਿਰ ਬਹਿ ਗਏ, ਮੈਂ ਵੇਖਿਆ ਨਹੀਂ ਇਹਨਾਂ ਦਾ ਪੂਰਾ। ਪਰ ਬੰਦਿਓ ਰੱਬ ਦਿਓ, ਇੰਨੇ ਸਾਲ ਹੋ ਗਏ ਐ, ਜੇ ਉਹਨਾਂ ਨੂੰ ਨਹੀਂ ਬੋਲਣ ਦੇ ਰਹੇ, ਤੁਸੀਂ ਲਿਸਟ ਦੇ ਵਿੱਚ ਉਹਨਾਂ ਦਾ ਨਾਮ ਪਾ ਕੇ ਭੇਜ ਦਿਓ, ਕਹੋ ਪਹਿਲਾ ਬੁਲਾਰਾ ਸਾਡਾ ਉਹ ਹੋਣਗੇ। ਕਿਉਂ ਨਹੀਂ ਬੋਲਣ ਦੇ ਰਹੇ ਉਹ ਵੀ? ਤੁਸੀਂ ਪਾਰਟੀ ਤੁਹਾਡੀ ਆਪੋਜੀਸ਼ਨ 'ਚ ਹੈ, ਕਿਉਂ ਨਹੀਂ ਸਟੈਂਡ ਲੈਂਦੇ ਉਹਦੇ ਲਈ? ਨਾ, ਸਿਰਫ ਡਰਾਮਾ ਕਰਨਾ ਹੈ। ਇੱਕ ਹੋਰ ਗੱਲ ਅਗਲੀ ਜੋ ਕਰਨੀ ਸੀ, ਖੈਰ ਇਹਨਾਂ ਨੇ ਜੋ ਵੇਸਟੇਜ ਆਫ ਟਾਈਮ ਕੀਤਾ ਹੀ ਹੈ, ਮੈਂ ਉਹਦੇ ਤੇ ਵੇਸਟੇਜ ਆਫ ਟਾਈਮ ਕਿਉਂ ਕਰਾਂ? ਸਰਦਾਰ ਗੁਰਜੀਤ ਸਿੰਘ ਜੀ ਖਾਲਸਾ ਬੈਠੇ ਹੋਏ ਨੇ ਟਾਵਰ ਤੇ, 15 ਮਹੀਨੇ ਹੋ ਗਏ, 6 ਬਾਈ 2 ਦੀ ਜਗ੍ਹਾ ਹੈ। ਜ਼ਰਾ ਸੋਫੇ ਤੇ ਬੈਠ ਕੇ ਵੇਖਿਓ ਜੀ, ਉਨੀ ਕੁ ਜਗ੍ਹਾ 'ਚ ਕਿੰਨਾ ਔਖਾ ਹੈ ਬੈਠਣਾ, ਪਰ ਉਹ ਬੈਠੇ ਹੋਏ ਨੇ ਸਿਰਫ ਇਸ ਲਈ ਕਿ ਬੇਅਦਬੀ ਦਾ ਕਾਨੂੰਨ ਬਣ ਸਕੇ। ਔਰ ਸਪੈਸ਼ਲ ਸੈਸ਼ਨ, ਫਿਰ ਇੱਕ ਸਪੈਸ਼ਲ ਸੈਸ਼ਨ ਹੋਇਆ ਸੀ, ਔਰ ਪਹਿਲੀ ਵਾਰੀ ਪੰਜਾਬ ਅਸੈਂਬਲੀ ਦੀ ਹਿਸਟਰੀ 'ਚ ਕੋਈ ਬਿੱਲ 6 ਮਹੀਨੇ ਲਈ ਸਟੈਂਡਿੰਗ ਕਮੇਟੀ ਨੂੰ ਦਿੱਤਾ ਗਿਆ, ਜਦ ਕਿ ਉਹਨਾਂ ਦੀ ਹਫ਼ਤੇ ਬਾਅਦ ਇੱਕ ਮੀਟਿੰਗ ਹੁੰਦੀ ਸੀ, ਸ਼ਾਇਦ ਉਹ ਵੀ ਨਹੀਂ ਹੋਈ ਹੋਊਗੀ ਕਈ ਵਾਰੀ ਤਾਂ। ਔਰ ਕਿੰਨੀਆਂ ਬੇਅਦਬੀਆਂ ਇਸ ਦੌਰਾਨ ਹੋ ਗਈਆਂ, ਉਹ ਨਾ ਹੋਣ, ਕੀ ਤੁਸੀਂ ਇਹਦੀ ਕਾਹਲੀ ਨਹੀਂ ਕਰ ਸਕਦੇ ਸੀ? ਤੁਸੀਂ ਜਿਹੜੀ ਇੱਕ ਮੀਟਿੰਗ ਲੈਂਦੀ ਸੀ ਸਟੈਂਡਿੰਗ ਕਮੇਟੀ, ਉਹ ਤਿੰਨ ਲੈ ਲੈਂਦੀ। ਉਹਨਾਂ ਨੂੰ ਸਪੈਸ਼ਲ ਅਲਾਉਂਸ ਵੀ ਮਿਲਦਾ ਹੈ, ਤਨਖਾਹ ਵੀ ਮਿਲਦੀ ਹੈ ਐਮਐਲਏ ਦੀ, ਕਿਉਂ ਨਹੀਂ ਕੀਤਾ ਉਹਨਾਂ ਨੇ? ਪਰ ਚਲੋ, ਹੋ ਗਿਆ ਜੋ ਹੋਣਾ ਸੀ। 1 ਤਰੀਕ ਤੋਂ ਲੈ ਕੇ 15 ਤਰੀਕ ਤੱਕ ਇੱਕ ਵਹੀਰ ਕੱਢੀ ਜਾ ਰਹੀ ਹੈ। ਜਿਨ੍ਹਾਂ ਨੂੰ ਨਹੀਂ ਪਤਾ, ਵਹੀਰ ਮੀਨ ਯਾਤਰਾ ਆਲਸੋ ਕਹਿ ਸਕਦੇ ਹੋ। ਸਮਾਣੇ ਤੋਂ ਸ਼ੁਰੂ ਹੋਣੀ ਹੈ, ਦਰਬਾਰ ਸਾਹਿਬ ਤੱਕ ਜਾਣੀ ਹੈ। 15 ਤਰੀਕ ਨੂੰ ਕਿਉਂ ਚੁਣਿਆ ਗਿਆ? ਕਿਉਂਕਿ 15 ਤਰੀਕ ਨੂੰ ਸਟੈਂਡਿੰਗ ਕਮੇਟੀ ਦੇ 6 ਮਹੀਨੇ ਪੂਰੇ ਹੋ ਜਾਣੇ ਹੈ। ਇਹ ਵਹੀਰ ਇਸ ਲਈ ਹੈ ਕਿ ਇਹਨਾਂ ਨੂੰ, ਸਰਕਾਰ ਵਾਲਿਆਂ ਨੂੰ ਦੱਸ ਸਕਣ ਕਿ ਸਰਬ ਧਰਮ ਬੇਅਦਬੀ ਰੋਕੋ ਕਾਨੂੰਨ ਦੇ ਹੱਕ ਵਿੱਚ ਸਾਰੇ ਸਮੁਦਾਇ ਨੇ, ਸਾਰੇ ਧਰਮ ਨੇ, ਸਾਰੇ ਪੰਜਾਬ ਦੇ ਲੋਕ ਨੇ ਔਰ ਉਹ ਕਾਨੂੰਨ ਬਣਨਾ ਚਾਹੀਦਾ ਹੈ। ਕਿਸੇ ਨੂੰ ਵੀ ਉਹਦੇ ਤੇ ਇਤਰਾਜ਼ ਹੈ ਕਿਸੇ ਵੀ ਗੱਲ ਦਾ, ਗਵਰਨਮੈਂਟ ਦਾ ਪ੍ਰਪੋਜ਼ਡ ਬਿੱਲ ਸਾਰਿਆਂ ਦੇ ਸਾਹਮਣੇ ਪਿਆ ਹੋਇਆ ਕਦੋਂ ਦਾ, ਉਹਦੇ ਵਿੱਚ ਤੁਹਾਨੂੰ ਕੋਈ ਵੀ ਨੁਕਤਾ ਲੱਗਦਾ ਹੈ ਗਲਤ ਹੈ, ਤੁਸੀਂ ਉਹਦੀ ਕਰੈਕਸ਼ਨ ਭੇਜ ਸਕਦੇ ਹੋ। ਸਾਰਾ ਕੁਝ ਉਹ 'ਚ ਡਿਟੇਲ ਲਿਖਿਆ ਹੋਇਆ ਹੈ। ਪਰ ਕੱਲੀਆਂ ਬਿਨਾਂ ਪੜ੍ਹਿਆਂ ਆਰਟੀਕਲ ਲਿਖਣ ਵਾਲੇ ਇਹ ਵਿਰੋਧੀ ਨੇ, ਉਹ ਚਾਹੁੰਦੇ ਨੇ ਕਿ ਇਹ ਚੀਜ਼ਾਂ ਹੁੰਦੀਆਂ ਰਹਿਣ ਔਰ ਪੰਜਾਬ ਦੇ ਸਮਾਜ 'ਚ ਇੱਕ ਟੈਨਸ਼ਨ ਕ੍ਰੀਏਟ ਹੋਵੇ। ਔਰ ਜਿਹੜੀ ਜਗ੍ਹਾ ਖਾਲਸੇ ਦਾ ਜਨਮ ਹੋਇਆ ਹੈ, ਜੇ ਉਸ ਜਗ੍ਹਾ ਬੇਅਦਬੀ ਹੋ ਰਹੀ ਹੈ ਤਾਂ ਇਹਦਾ ਮਤਲਬ ਉਹਦੇ ਤੇ ਕੋਈ ਸਖਤ ਐਕਸ਼ਨ ਲੈਣ ਦੀ ਲੋੜ ਹੈ।
ਲੋਕ ਜੋ ਲੈਣਗੇ, ਫਿਰ ਤੁਸੀਂ ਕਹੋਗੇ ਦੇਖੋ ਜੀ ਮੌਬ ਲਿੰਚਿੰਗ ਹੋ ਗਈ। ਕਿ ਗਵਰਨਮੈਂਟ ਕਾਨੂੰਨ ਨਹੀਂ ਬਣਾਊਗੀ? ਬਾਕੀ ਸਟੇਟਾਂ ਨਹੀਂ ਬਣਾ ਰਹੀਆਂ ਜਿਹੜਾ ਮਾਮਲਾ ਉਹਨਾਂ ਲਈ ਸੈਂਸਿਟਿਵ ਹੁੰਦਾ ਹੈ? ਸੋ ਇਹਨੂੰ ਬਣਾ ਦਿਓ ਜੇ ਤੁਸੀਂ ਚਾਹੁੰਦੇ ਹੋ ਬੰਦਾ ਉੱਤੇ ਬੈਠਾ ਸ਼ਹੀਦ ਹੋ ਜੇ ਔਰ ਫੇਰ ਕਹੋ ਵਾਹ ਜੀ ਵਾਹ, ਕਮਾਲ ਦਾ ਸਿਰੜੀ ਬੰਦਾ ਸੀ, ਜਾਂ ਕਹੋ ਕਮਾਲ ਦਾ ਗੁਰੂ ਦਾ ਬੰਦਾ ਸੀ ਤੇ ਉਹਦੇ ਨੂੰ ਅਸੀਂ ਬਹੁਤ ਉਹਦਾ ਸਤਿਕਾਰ ਕਰਦੇ ਹਾਂ ਔਰ ਗੱਲ ਖਤਮ। ਇਹ ਨਹੀਂ ਹੋਣ ਵਾਲਾ। ਬੰਦੇ ਦੇ ਪੁੱਤ ਬਣ ਕੇ ਬਣਾ ਦਿਓ। ਜੇ ਨਹੀਂ, ਪਹਿਲਾਂ ਗਲਤ ਕੀਤਾ ਸੀ ਜਾਂ ਜਿਨ੍ਹਾਂ ਨੇ ਅੰਗ ਪਾੜ ਕੇ ਖਿਲਾਰੇ ਸੀ, ਉਹਨਾਂ ਦਾ ਹਾਲ ਕੀ ਹੋਇਆ ਤੁਹਾਨੂੰ ਯਾਦ ਹੋਊਗਾ। ਤੁਹਾਡਾ ਇਦੂੰ ਬੁਰਾ ਹਾਲ ਹੋਊਗਾ ਕਿਉਂਕਿ ਤੁਸੀਂ ਵਾਅਦਾ ਕੀਤਾ ਸੀ। ਇਹ ਉਮੀਦ ਕਰਦੇ ਹਾਂ ਕਿ ਹੋਊਗਾ। ਸਮਾਣੇ ਤੋਂ ਸ਼ੁਰੂ ਹੋ ਰਹੀ ਹੈ, ਦਰਬਾਰ ਸਾਹਿਬ ਤੱਕ ਜਾ ਰਹੀ ਹੈ। ਅਸੀਂ ਆਪਦੇ ਚਾਰ ਚੁਫੇਰੇ ਉਹਨਾਂ ਦਾ ਰੂਟ ਪਾਇਆ ਹੋਇਆ। ਇਹ 15 ਦਿਨ ਦਾ ਇੱਕ ਪੂਰਾ ਸਫ਼ਰ ਹੋਊਗਾ। ਤਰੀਕ ਨੂੰ ਰਖਵਾ ਦਿੱਤਾ ਜਾਊਗਾ, 16 ਨੂੰ ਉਹਦਾ ਭੋਗ ਹੋਊਗਾ ਔਰ ਅਸੀਂ ਉਮੀਦ ਕਰਦੇ ਹਾਂ ਕਿ ਬਹੁਤ ਜਲਦ 15 ਤਾਰੀਖ ਤੋਂ ਬਾਅਦ ਉਹ ਬਿੱਲ ਪਾਸ ਹੋ ਕੇ ਸਾਹਮਣੇ ਆਊਗਾ। ਅਗਲੀ ਗੱਲ ਇੱਕ ਹੋਰ ਹੈ, ਸੀਚੇਵਾਲ ਸਾਹਿਬ ਨੇ ਇੱਕ ਹੋਰ ਚੰਦ ਚਾੜ੍ਹਿਆ। ਸੀਚੇਵਾਲ ਸਾਹਿਬ ਜੋ ਹਮੇਸ਼ਾ ਹੀ ਇੰਡਸਟਰੀਲਿਸਟਾਂ ਦੇ ਹੱਕ 'ਚ ਭੁਗਤੇ ਨੇ, ਆਹ ਮਾੜਾ ਜਿਹਾ ਸੁਣਿਓ ਜੇ ਕੀ ਕਿਹਾ ਉਹਨਾਂ ਨੇ, ਅੱਜ ਹੀ ਕਿਹਾ।
ਜਾਂ ਇਹਦਾ ਰੀਯੂਜ਼। ਤਾਂ ਪਾਣੀ ਸਿੱਧਾ ਕੋਈ ਨਹੀਂ ਪੈ ਰਿਹਾ, ਟਰੀਟਡ ਪੈ ਰਿਹਾ। ਟਰੀਟਡ ਦੇ ਵਿੱਚ ਜਿਹੜੇ ਹੈਗੇ ਉਹਦੇ ਪੂਰੇ ਪੈਰਾਮੀਟਰ ਜਿਹੜੇ ਹੈਗੇ ਆ, ਉਹ ਸਹੀ ਨਹੀਂ। ਅਸੀਂ ਨਹੀਂ ਕਹਿੰਦੇ, ਪਰ ਅਸੀਂ ਸਹੀ ਕਹਿੰਦੇ ਹਾਂ ਕਿ ਟਰੀਟਡ ਵੀ ਪਾਣੀ ਇਹਦੇ ਵਿੱਚ ਨਹੀਂ ਪੈਣਾ ਚਾਹੀਦਾ। ਇਹ ਪਾਣੀ ਖੇਤੀ ਨੂੰ ਲੱਗੇ।
ਹੁਣ ਸੁਣਿਆ ਤੁਸੀਂ ਕੀ ਕਿਹਾ ਇਹਨਾਂ ਨੇ? ਇਹ ਪਾਣੀ ਜਿਹੜਾ ਪੈਰਾਮੀਟਰ ਸਹੀ ਨਹੀਂ ਗੇ, ਇਹ ਦਰਿਆ 'ਚ ਨਹੀਂ ਪੈਣਾ ਚਾਹੀਦਾ। ਕਿਉਂਕਿ ਪੈਰਾਮੀਟਰ ਸਹੀ ਕਿਉਂ ਨਹੀਂ? ਕਿਉਂਕਿ ਉਹਦੇ ਵਿੱਚ ਕੈਮੀਕਲ ਹੁੰਦਾ ਹੈ। ਇਹ ਖੇਤੀ ਲਈ ਯੂਜ਼ ਹੋਵੇ, ਖੇਤੀ ਲਈ। ਇਹ ਪਤਾ ਕਿਵੇਂ? ਬੁੱਢੇ ਨਾਲੇ ਦਾ ਪਾਣੀ ਦੀ ਗੱਲ ਕਰ ਰਹੇ ਹੈ, ਜਿਹਦੇ ਵਿੱਚ ਕੈਮੀਕਲ ਹੁੰਦਾ ਹੈ, ਜਿਹਦੇ ਨਾਲ ਕੈਂਸਰ ਹੁੰਦਾ ਹੈ, ਕਾਲਾ ਪੀਲੀਆ ਹੁੰਦਾ ਹੈ, ਸਿਰੋਸਿਸ ਹੁੰਦਾ ਹੈ, ਅਨੇਕਾਂ ਬਿਮਾਰੀਆਂ ਹੁੰਦੀਆਂ। ਮੈਂ ਉੱਥੋਂ ਦੇ ਵਲੀਪੁਰ ਦੇ ਲੋਕਾਂ ਨੂੰ ਪੁੱਛਿਆ, ਜਿੱਥੇ ਜਾ ਕੇ ਬੁੱਢਾ ਨਾਲਾ ਵਿੱਚ ਪੈਂਦਾ ਹੈ ਸਤਲੁਜ ਦੇ। ਉਹ ਆਂਹਦੇ ਜੀ ਇੱਥੇ ਪਾਣੀ ਭਰ ਗਏ, ਫਲੱਡ ਆ ਗਿਆ ਸੀ ਪਿਛਲੀ ਵਾਰੀ ਵੀ, ਉਦੋਂ ਪਹਿਲਾਂ 23 ਦੇ ਵਿੱਚ ਵੀ। ਉਹ ਆਂਹਦੇ ਉਹ ਉਛਲ ਕੇ ਪਾਣੀ ਸਾਡੇ ਖੇਤਾਂ 'ਚ ਵੜ ਗਏ, ਸਾਡੀ ਫਸਲ ਬਰਬਾਦ ਹੋ ਗਈ ਔਰ ਅਗਲੇ ਸਾਲ ਦੀ ਫਸਲ ਉਹਦੇ ਵਿੱਚ ਵੀ ਪ੍ਰੋਬਲਮ ਹੋਈ। ਐਡਾ ਗਿਆ ਗੁਜ਼ਰਿਆ ਪਾਣੀ ਹੈ ਜਿਹਦੇ ਨਾਲ ਕੈਂਸਰ ਹੋ ਰਿਹਾ, ਜਿਹਦੇ ਨਾਲ ਕੁਝ ਹੋ ਰਿਹਾ। ਹੁਣ ਮੈਨੂੰ ਦੱਸੋ, ਇਹ ਮਿਸਟਰ ਸੀਚੇਵਾਲ ਕਹਿ ਰਹੇ ਨੇ ਕਿ ਇਹ ਖੇਤੀ ਲਈ ਵਰਤਿਆ ਜਾਵੇ। ਵਾਹ ਬੰਦਿਆ ਰੱਬ ਦਿਆ, ਜਿਹੜੀ ਖੇਤੀਬਾੜੀ ਦੇ ਸਾਰੇ, ਚਾਹੇ ਉਹ ਕਣਕ ਹੋਵੇ, ਝੋਨਾ ਹੋਵੇ, ਦੁਨੀਆ ਨੇ ਖਾਣੀ ਹੈ, ਤੇ ਜਿਹੜੀ ਇੱਥੋਂ ਪੰਜਾਬ ਦੇ ਲੋਕਾਂ ਦਾ, ਕਿਉਂਕਿ ਜ਼ਿਆਦਾਤਰ ਦਾ ਧੰਦਾ ਖੇਤੀ ਹੈ, ਉਹਨਾਂ ਦਾ ਢਿੱਡ ਭਰਨਾ ਹੈ ਜਿਹਨੇ, ਉੱਥੇ ਵਰਤ ਕੇ ਬਰਬਾਦ ਕਰ ਦਿਓ ਫਸਲ ਨੂੰ। ਇਹ ਤੁਸੀਂ ਬੁੱਢੇ ਨਾਲੇ ਦਾ ਹੱਲ ਦੱਸ ਰਹੇ ਹੋ ਜਾਂ ਡਾਈਂਗ ਨੂੰ ਬਚਾਉਣ ਦਾ ਤਰੀਕਾ ਦੱਸ ਰਹੇ ਹੋ? ਇਹ ਡਾਈਂਗ ਨੂੰ ਬਚਾ ਰਹੇ ਨੇ, ਬਾਕੀ ਜਿਹੜੇ ਗਵਰਨਮੈਂਟ ਵਾਲੇ ਬੈਠੇ ਨੇ ਉਹ ਪ੍ਰਦੂਸ਼ਣ ਬੋਰਡ ਨੂੰ ਬਚਾ ਰਹੇ ਨੇ, ਕਿਉਂਕਿ ਕਾਫੀ ਲੈਣਾ ਦੇਣਾ ਮਾਮਲਾ ਹੈ। ਤਾਂ ਪੰਜਾਬ ਦੇ ਲੋਕਾਂ ਦੀ ਕੌਣ ਸੋਚੂਗਾ?
ਇਹ ਖੇਤਾਂ ਲਈ ਨਹੀਂ ਦਿੱਤਾ ਜਾ ਸਕਦਾ, ਇਹਨੂੰ ਇੱਕ ਆਪ ਦਾ ਇਸਤੇਮਾਲ ਕਰੋ। ਇਹ ਗੱਲ ਹਾਈ ਕੋਰਟ ਨੇ ਵੀ ਕਹੀ ਔਰ ਮੰਨੀ। 11 ਦੇ ਵਿੱਚ ਦੀ ਮੈਂ ਗੱਲ ਕਰ ਰਿਹਾ, 10 ਜਾਂ 11 ਦੀ। ਔਰ ਫਿਰ ਉਸ ਤੋਂ ਬਾਅਦ ਇਹ ਡੀਸੀ ਨੇ ਲੁਧਿਆਣੇ ਨੇ ਕਹੀ ਕਿ ਜੀ ਇਹਦੇ ਲਈ ਕੋਈ ਵੀ ਸਿਹਤ ਵਾਲੀ ਅਥਾਰਟੀ, ਮੈਡੀਕਲ ਅਥਾਰਟੀ ਲਿਖ ਕੇ ਦੇਣ ਲਈ ਤਿਆਰ ਨਹੀਂ ਕਿ ਪਾਣੀ ਖੇਤੀ ਲਈ ਵੀ ਇਸਤੇਮਾਲ ਹੋ ਸਕਦਾ ਹੈ। ਤੇ ਹੁਣੇ ਮਿਸਟਰ ਸੀਚੇਵਾਲ ਕਹਿ ਰਹੇ ਨੇ ਕਿ ਉਹ ਪਾਣੀ ਉੱਥੇ ਦੇ ਦਿਓ, ਕੈਮੀਕਲ ਵਾਲਾ ਪਾਣੀ, ਜਿਹੜਾ ਕਿ ਕਨਸਟੀਟਿਊਸ਼ਨ ਬਾਡੀਜ਼ ਆਰਡਰ ਕਰ ਚੁੱਕੀਆਂ ਨੇ, ਸੰਵਿਧਾਨਕ bodies, National Pollution Board, National Green Tribunal, ਔਰ ਫਿਰ ਵੀ ਨਹੀਂ ਮੰਨਿਆ ਜਾ ਰਿਹਾ। 1.5 ਸਾਲ ਹੋ ਗਿਆ। ਇਹਨਾਂ ਦੀ ਬੁਰਛਾਗਰਦੀ ਵੇਖੋ। ਇਹ ਜਿਹੜੇ ਗੱਲਾਂ ਕਰਦੇ ਨੇ ਇਨਸਾਨਾਂ ਨੂੰ, ਮਨੁੱਖਾਂ ਨੂੰ ਬਚਾਉਣ ਦੀਆਂ, ਉਹਨਾਂ ਦੇ ਹੱਕਾਂ ਦੀਆਂ। ਖੈਰ, ਮੈਨੂੰ ਉਮੀਦ ਹੈ ਕਿ ਇਹਦੇ ਬਾਰੇ ਤੁਸੀਂ ਸੋਚੋਗੇ। 8 ਤਰੀਕ ਨੂੰ ਆਪਾਂ ਉਹ ਵੀ ਘੇਰਨਾ, ਪ੍ਰਦੂਸ਼ਣ ਬੋਰਡ ਵੀ, ਉਹਦੀ ਗੱਲ ਅੱਗੇ ਜਾ ਕੇ ਕਰਾਂਗੇ। ਪਰ ਇਹਨਾਂ ਦੀਆਂ ਇਹ ਸਿਰਫ ਤੁਹਾਨੂੰ ਵਿਖਾਉਣਾ ਸੀ ਕਿ ਇਹਨੇ ਹੁਣ ਤੱਕ ਮਿਸਟਰ ਸੀਚੇਵਾਲ ਨੇ ਕਿਵੇਂ ਗੱਲ ਨੂੰ ਦੂਜੇ ਪਾਸੇ ਉਲਝਾਉਣ ਦੀ ਗੱਲ ਕੀਤੀ ਹੈ ਹੁਣ ਤੱਕ, ਔਰ ਗਵਰਨਮੈਂਟ ਕਿਵੇਂ ਅਲਾਉ ਕਰ ਰਹੀ ਹੈ ਕਨਸਟੀਟਿਊਸ਼ਨ ਬਾਡੀ ਦੇ ਆਰਡਰ ਨੂੰ ਕਿ ਨਹੀਂ ਮੰਨਿਆ ਜਾਊਗਾ, ਉਹਨਾਂ ਦਾ ਸਾਥ ਦੇ ਰਹੀ ਹੈ ਜੋ ਗੁਨਾਹ ਕਰ ਰਹੇ ਨੇ। ਇਹ ਹੈ ਇਹਨਾਂ ਦੇ ਤੌਰ ਤਰੀਕੇ। ਖੈਰ, ਦੋ ਕੁ ਦਿਨਾਂ ਬਾਅਦ ਤੁਹਾਡੇ ਨਾਲ ਪੀਸੀਐਸ ਜਿਹੜੇ ਆਪਣੇ ਐਗਜ਼ਾਮ ਹੁੰਦੇ ਨੇ, ਜਿਹਦੇ ਤੋਂ ਐਸਡੀਐਮ, ਤਹਿਸੀਲਦਾਰ, ਬਹੁਤ ਵੱਡੇ ਵੱਡੇ ਆਫੀਸਰ ਬਣਦੇ ਨੇ, ਉੱਥੇ ਕੀ ਗਵਰਨਮੈਂਟ ਜਲਵਾ ਕਰ ਰਹੀ ਹੈ। ਨਾਲ ਨਾਲ 1 ਕਰੋੜ ਚ ਬਣਨ ਵਾਲੀ ਚੀਜ਼ ਹੁਣ 10 ਕਰੋੜ ਚ ਬਣੂਗੀ ਗਵਰਨਮੈਂਟ ਵੱਲੋਂ, ਉਹਦਾ ਵੀ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ। ਇਹ ਗੱਲਾਂ ਬਾਅਦ ਚ ਕਰਦੇ ਆਂ। ਖਿਆਲ ਰੱਖਿਓ ਜੀ, ਪੁਰਾਣਾ ਸਾਲ ਜੋ ਬੀਤ ਗਿਆ ਕਹਿਣਾ ਚਾਹੀਦਾ, ਕੱਲ੍ਹ ਦਾ ਦਿਨ ਹੀ ਬਾਕੀ ਹੈ। ਕੱਖ ਨਹੀਂ ਹੋਇਆ ਸਿਵਾਏ ਸਤਿਆਨਾਸ਼ ਦੇ। ਪੰਜਾਬ ਜ਼ਿਆਦਾ ਕਰਜ਼ਈ ਹੋ ਗਿਆ ਹੈ, ਪੰਜਾਬ ਦੀ ਮਿੱਟੀ ਤੇ ਪਾਣੀ ਜ਼ਿਆਦਾ ਦੂਸ਼ਿਤ ਹੋ ਗਏ ਨੇ, ਪੰਜਾਬ ਦੇ ਲੋਕਾਂ ਦੀ ਆਰਥਿਕਤਾ ਬਰਬਾਦ ਹੋ ਰਹੀ ਹੈ। ਸ਼ਾਇਦ ਉਮੀਦ ਕਰਦਾ ਮੈਂ ਉਹ ਉੱਪਰ ਵਾਲੇ ਨੂੰ, ਅਕਾਲ ਪੁਰਖ ਨੂੰ ਕਿ ਬੌੜ ਅਸੀਂ ਪੰਜਾਬ ਨੂੰ ਕਿਸੇ ਚੰਗੇ ਪਾਸੇ ਨੂੰ ਤੋਰ ਸਕੀਏ ਨਵੇਂ ਸਾਲ ਦੇ ਵਿੱਚ।